ਸਾਲੇ ਲੁਟੇਰੇ ਕਹਿੰਦੇ ਆ ਕਿ ਅਸੀਂ ਧੱਕੇ ਨਾਲ ਪੈਲੀ ਵਾਹਾਂਗੇ। ਆ ਕਿਰਤੀ ਕਿਸਾਨ ਯੂਨੀਅਨ ਨਾਲ ਵਾਹੁਣ ਆਈ ਆ ਤੇ ਰੋਕੋ ਪੁੱਤ ਜੇ ਹੈ ਹਿੰਮਤ। ਸਾਲਿਓ ਜਨਾਨੀਆਂ ਵਾਲੇ ਕੰਮ ਕਰਦੇ ਆ, ਤੁਹਾਨੂੰ ਕੁੱਟਣਾ ਅੱਜ, ਤੁਹਾਨੂੰ ਸਾਲੇ ਬਣਾਉਣਾ। ਤੁਹਾਨੂੰ ਦੱਸਾਂਗੇ ਕਿਸੇ ਗਰੀਬ ਦੀ ਪੈਲੀ ਦੇ ਉੱਤੇ ਕਿਵੇਂ ਕਬਜ਼ਾ ਲਈਦਾ। ਆ ਲੱਗੇ ਆ ਵਾਹੁਣ, ਆਓ ਹਟਾਓ। ਓ ਇੱਧਰ ਆਓ, ਇਹਨਾਂ ਨੂੰ ਭਜਾਈਏ। ਓਏ ਇਹਨਾਂ ਨੂੰ ਭਜਾਈਏ। ਤੂੰ ਮੂਹਰੇ ਲੱਗ, ਇੱਧਰ ਦੀ, ਇੱਧਰ ਦੀ ਲੱਗ, ਤੂੰ ਮੂਹਰੇ ਨਾਲ ਚੱਲਦੇ, ਉੱਧਰ ਚੱਲਦੇ ਆ। ਓਏ ਉੱਧਰ ਆ, ਹੈਲੋ। ਸੋ ਆਹ ਦੇਖ ਲਓ, ਕਿਰਤੀ ਕਿਸਾਨ ਯੂਨੀਅਨ ਵੱਲੋਂ ਕਬਜ਼ਾ ਲਿਆ ਜਾ ਰਿਹਾ ਇਹਨਾਂ ਕੁੱਤਿਆਂ ਤੋਂ। ਮੋਟਰ ਬੰਦ ਕਰ ਜਾ ਕੇ ਤੂੰ।
ਚੱਲ ਕਰ।
ਮੋਟਰ ਬੰਦ ਕਰ।
ਡਾਂਗ ਵਾਲੇ ਆ ਜਾਂਦੇ।
ਸੋ ਆਹ ਦੇਖ ਸਕਦੇ ਆ, ਕਬਜ਼ਾ ਲਿਆ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ। ਆ ਸਾਲੇ ਚੋਰ, ਓਏ ਫੋਨ ਲਾਈ ਖੜਾ ਚੋਰ ਸਾਲਾ। ਓ ਚੋਰਾ, ਇੱਧਰ ਆ ਸਾਲਿਆ ਚੋਰਾ। ਓ ਚੋਰ ਖੜਾ ਸਾਲਾ ਚੋਰ, ਗਰੀਬਾਂ ਦੀਆਂ ਪੈਲੀਆਂ ਨੱਪਣ ਵਾਲਾ। ਇਹ ਸਾਲਾ ਚੋਰ ਗਰੀਬਾਂ ਦੀਆਂ ਪੈਲੀਆਂ ਨੱਪਦਾ। ਆਓ ਮੋਟਰ ਬੰਦ ਕਰਦੇ ਆ, ਆਓ, ਆਓ ਮੋਟਰ ਬੰਦ ਕਰਕੇ, ਆਓ ਮੋਟਰ ਬੰਦ ਕਰਕੇ। ਠੋਕ, ਠੋਕ ਤੂੰ ਮਾਰ, ਮਾਰ। ਆ ਵੇਖੋ ਫਾਇਰ ਕਰਦੇ, ਆ ਫਾਇਰ ਕਰਦੇ ਵੇਖੋ। ਆਇਓ, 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 ਫਾਇਰ ਠੋਕੋ ਤੁਸੀਂ, ਠੋਕ।
ਮਾਰ, ਮਾਰ ਗੋਲੀ ਤੂੰ। ਗੋਲੀ ਮਾਰ, ਗੋਲੀ।
ਆ ਵੇਖੋ, ਉਹ ਸਾਹਮਣੇ ਅਸਲਾ ਤਾਣਿਆ। ਸੋ ਆ ਵੇਖ ਲਓ ਬਦਮਾਸ਼ੀ ਸਾਲੇ ਚੋਰਾਂ ਦੀ, ਨਜਾਇਜ਼ ਅਸਲਾ।
ਮਾਰ ਕੀ ਦਾ ਮਾਰ, ਸਾਡੇ ਕੋਲ ਵੀ ਹੈਗੀਆਂ ਰਫਲਾਂ।
ਅਸੀਂ ਮੋਟਰ ਬੰਦ ਕਰਨੀ ਹੈ, ਮੋਟਰ ਬੰਦ।
ਮੋਟਰ ਬੰਦ ਕਰੋ।
ਮੋਟਰ ਬੰਦ ਕਰੋ।
ਬੰਦ ਕਰ, ਆ ਬੰਦਾ
ਮੋਟਰ ਬੰਦ ਕਰ ਦਿਓ, ਮੋਟਰ ਬੰਦ।
ਘੇਰ ਲਓ ਯਾਰ, ਆ ਜਾਓ।
ਓ ਮੇਰੀ ਗੱਲ ਸੁਣ, ਅਸੀਂ ਕੁਛ ਨਹੀਂ ਆਂਹਦੇ, ਅਸੀਂ ਮੋਟਰ ਬੰਦ ਕਰਨੀ ਆ, ਮੋਟਰ ਬੰਦ ਕਰਨੀ ਆ, ਮੋਟਰ ਬੰਦ, ਮੋਟਰ ਬੰਦ ਕਰਨੀ ਆ। ਸਾਨੂੰ ਮੋਟਰ ਬੰਦ ਕਰ ਲੈਣ ਦਿਓ। ਤੁਸੀਂ ਫਿਰ ਇਹ ਕੀ ਗੱਲ ਆ, ਅਸਲੇ ਕਦੋਂ ਵਿਖਾਉਣੇ ਆ? ਤੇ ਤੁਹਾਨੂੰ ਕਹਿੰਦੇ ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰਿਓ, ਮੋਟਰ ਬੰਦ ਕਰ ਦਿਓ, ਮੋਟਰ ਬੰਦ ਕਰ ਦਿਓ, ਮੋਟਰ ਕਰ ਦਿਓ ਬਸ। ਮੋਟਰ ਦੀ ਲੜਾਈ ਆ ਇਹ, ਅਸਲੇ ਨਾਲ ਨਹੀਂ ਡਰਦਾ ਅਸੀਂ। ਕਿੰਨੇ ਕੁ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ, ਕਿੰਨਿਆਂ ਨੂੰ ਮਾਰ ਦੇਗਾ? ਰਿਵਾਲਵਰ ਵਿਖਾ ਕੇ ਆ ਲਈ ਫਿਰਦੇ ਆ।
ਨਹੀਂ ਨਹੀਂ, ਆ ਅਸਲਾ ਵਿਖਾਉਣਾ, ਤੂੰ ਬਦਮਾਸ਼ੀ ਕਰਦਾ, ਗੋਲੀਆਂ ਚਲਾ ਕੇ ਤੂੰ ਮਾਰ ਦੇਂਗਾ।
ਰਫਲਾਂ ਸਾਡੇ ਕੋਲੇ ਵੀ ਆਈਆਂ।
ਸਾਡੇ ਕੋਲ ਅਸਲੇ ਨਹੀਂ, ਅਸੀਂ ਅਸਲੇ ਨਹੀਂ ਲਿਆ। ਨਹੀਂ ਤਾਂ ਫਿਰ ਤੁਸੀਂ ਫੇਰ ਚਲਾਉਣੇ ਆ, ਤੁਸੀਂ ਫੇਰ ਚਲਾਉਣੇ ਆ। ਆ ਸਾਹਮਣੇ ਅਸਲੇ ਆ, ਦੇਖੋ, ਆ ਦੇਖੋ ਰਫਲਾਂ, ਉਹ ਵੇਖੋ ਟੱਪਦੇ ਵਿੱਚ ਧੁੰਦ, ਵੱਡਾ ਬਦਮਾਸ਼। ਸ਼ੁਰੂ ਮੈਂ ਕੁਲਦੀਪ ਖਖਰਾਣਾ। ਤੁਹਾਨੂੰ ਪਤਾ ਕਿ ਅੱਜ ਕਿਰਤੀ ਕਿਸਾਨ ਯੂਨੀਅਨ ਨੇ ਕਬਜ਼ਾ ਲਿਆ ਸੀਗਾ ਇੱਕ ਗੁੰਡੇ ਬੰਦੇ ਤੋਂ, ਭੂ ਮਾਫੀਆ ਤੋਂ, ਤੇ ਜਿਹਦੇ ਕੋਲੋਂ ਆ ਰਫਲਾਂ ਵਗੈਰਾ ਜਿਹੜੀਆਂ ਖੋਹ ਲਈਆਂ, ਰਫਲਾਂ, ਇੱਕ ਰਫਲ ਤੇ ਇੱਕ ਰਿਵਾਲਵਰ ਉਹਦੇ ਤੋਂ ਖੋਹ ਲਿਆ। ਤੇ ਹੁਣ ਪੁਲਿਸ ਆਈ ਆ, ਪੁਲਿਸ ਆਪਦੀ ਤਫਤੀਸ਼ ਕਰੀ ਜਾਂਦੀ ਆ। ਆਹ ਪੈਲੀ ਸੀਗੀ ਤੇ ਆਹ ਪੈਲੀ ਸੀ ਸਾਰੀ। ਇਹ ਪੈਲੀ ਧੱਕੇ ਨਾਲ ਗਰੀਬ ਕਿਸਾਨ ਤੋਂ ਦੱਬੀ ਹੋਈ ਸੀ, ਵਾਹੁਣ ਨਹੀਂ ਦਿੰਦਾ ਸੀ। ਤੇ ਅੱਜ ਆਉਣ ਸਾਰ ਅਸੀਂ ਆ ਕੇ ਸੜਕ ਤੇ ਰੁਕੇ ਆ ਤੇ ਫਾਇਰ ਕਰਨੇ ਆ ਜਿਹੜੇ ਸ਼ੁਰੂ ਕਰ ਦਿੱਤੇ ਉਸ ਗੁੰਡੇ ਵੱਲੋਂ। ਉਸਨੇ ਸਮਝਿਆ ਕਿ ਫਾਇਰ ਕਰਕੇ ਡਰਾ ਕੇ ਇਹਨਾਂ ਨੂੰ ਇੱਥੋਂ ਭਜਾ ਦਿਆਂਗੇ, ਪਰ ਇਹ ਕਿਰਤੀ ਕਿਸਾਨ ਯੂਨੀਅਨ ਦੇ ਜੁਝਾਰੂ ਵਰਕਰ ਆ, ਇਹ ਪੰਜਾਬ ਦੀ ਲੜਾਈ ਲੜਨ ਵਾਲੇ ਲੋਕ ਆ, ਇਹ ਇਹਨਾਂ ਰਫਲੀਆਂ ਰੁਫਲੀਆਂ ਤੋਂ ਡਰਨ ਵਾਲੇ ਨਹੀਂ। ਸੋ ਇਸ ਕਰਕੇ ਰਫਲਾਂ ਖੋਹ ਕੇ ਇੱਥੋਂ ਭਜਾਏ ਆ। ਹੁਣ ਜੋ ਵੀ ਸਾਡੇ ਸੂਬਾ ਪ੍ਰਧਾਨ ਜੀ ਜਿੱਥੇ ਜਮ੍ਹਾਂ ਕਰਾਉਣ ਨੂੰ ਕਹਿਣਗੇ, ਉੱਥੇ ਜਮ੍ਹਾਂ ਕਰਾਵਾਂਗੇ। ਜਿਹੜੇ ਉਹਨਾਂ ਨੇ ਖੋਲ ਸਾਡੇ ਤੇ ਚਲਾਏ ਆ, ਉਹ ਵੀ ਖੋਲ ਸਾਡੇ ਕੋਲ ਰੱਖੇ ਹੋਏ ਆ। ਸਾਰੇ ਪ੍ਰੂਫ ਆ ਜਿਹੜੇ ਅਸੀਂ ਆਪਦੇ ਕੋਲ ਸਾਂਭੇ ਹੋਏ ਆ। ਇੱਕ ਪਿਸਤੌਲ ਪੱਕੀ ਦਾ 6 ਗੋਲੀ ਦਾ ਤੇ ਇੱਕ ਮੈਗਜ਼ੀਨ ਵਾਲੀ 6 ਗੋਲੀ ਦੀ ਰਫਲ ਆ ਜਿਹੜੀ ਪੱਕੀ, ਅਸੀਂ ਉਹਨਾਂ ਕੋਲੋਂ ਦੋ ਖੋਹੇ ਆ, ਉਹ ਦੋਨੇ ਆ ਜਿਹੜੇ ਅਸੀਂ ਜਮ੍ਹਾਂ ਕਰਾਵਾਂਗੇ। ਕੱਟੇ ਕੁੱਟੇ ਬਹੁਤ ਸੀਗੇ, ਪਰ ਉਹ ਲੈ ਕੇ ਭੱਜ ਗਏ ਜਦੋਂ ਪਤਾ ਲੱਗ ਗਿਆ ਵੀ ਯੋਧੇ ਲੋਕ ਆ ਗਏ ਆ। ਇਹ ਗਰੀਬਾਂ ਦਾ ਹੱਕ ਆ ਜਿਹੜਾ ਦੱਬਣ ਨਹੀਂ ਦਿੰਦੇਗੇ। ਸੋ ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਛੱਡਤਾ ਸੀ ਵੱਡੇ ਬਦਮਾਸ਼ਾਂ ਨੇ, ਪਰ ਪਾਣੀ ਦੇ ਵਿੱਚ ਹੀ ਆ ਜਿਹੜਾ ਦੇਖ ਸਕਦੇ ਹੋ ਤੁਸੀਂ ਛਿੱਟਾ ਦਿੱਤਾ ਜਾ ਰਿਹਾ। ਤੇ ਫੋਰਸ ਆ ਜਿਹੜੀ ਕਿਰਤੀ ਕਿਸਾਨ ਯੂਨੀਅਨ ਦੀ ਵੱਡੀ ਪੱਧਰ ਤੇ ਖੜੀ ਹੋਈ ਆ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜਿਵੇਂ ਹੋਰਾਂ ਪਿੰਡਾਂ ਦੇ ਵਿੱਚ ਅਸੀਂ ਕਬਜ਼ਾ ਕਰਦੇ ਆ, ਉਸੇ ਤਰ੍ਹਾਂ ਹੀ ਇਸ ਕਿਸਾਨ ਦਾ ਵੀ ਕਬਜ਼ਾ ਕਰ ਲਾਂਗੇ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਕਿਰਤੀ ਕਿਸਾਨ ਯੂਨੀਅਨ ਦੇ ਜੁਝਾਰੂ ਲੋਕ ਆ, ਲੜਨ ਵਾਲੇ ਲੋਕਾਂ ਦੇ ਨਾਲ ਵਾਹ ਪਿਆ। ਸੋ ਉਹ ਲੜਨ ਵਾਲੇ ਲੋਕਾਂ ਨੇ ਹਥਿਆਰ ਆ ਜਿਹੜੇ ਖੋਹ ਕੇ ਭਜਾਇਆ ਇੱਥੋਂ ਵੱਡੇ ਬਦਮਾਸ਼ ਨੂੰ। ਆਹ ਵੇਖ ਲਓ, ਇੱਕ ਰਿਵਾਲਵਰ ਤੇ ਇੱਕ ਰਫਲ ਆ ਜਿਹੜੀ ਖੋਹ ਲਈ ਆ। ਆ ਗੱਡੀਆਂ ਵੀ ਇੱਥੇ ਆ ਜਿਹੜੀਆਂ ਛੱਡ ਗਏ, ਆਪਦੀਆਂ ਗੱਡੀਆਂ ਛੱਡ ਕੇ ਵਾਹਣਾ ਵੇਚ ਦੀ ਭਜਾਏ ਆ। ਸੋ ਪੰਜਾਬ ਪੁਲਿਸ ਆ ਜਿਹੜੀ ਇੱਥੇ ਪਹੁੰਚ ਚੁੱਕੀ ਆ। ਸੋ ਅੱਗੇ ਤਫਤੀਸ਼ ਆ ਜਿਹੜੀ ਪੁਲਿਸ ਨੇ ਕਰਨੀ ਕਰੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਸਾਡੇ ਪਿੱਛੇ ਜਥੇਬੰਦੀ ਦਾ ਹੱਥ ਆ। ਜਥੇਬੰਦੀ ਦੇ ਥਾਪੜੇ ਤੇ ਗਰੀਬ ਨੂੰ ਉਹਦਾ ਹੱਕ ਲੈ ਕੇ ਦਿੱਤਾ। ਇਸ ਕਰਕੇ ਇਹੋ ਜਿਹੇ ਲੁਟੇਰੇ ਆ ਜਿਹੜੇ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਆ, ਇਹਨਾਂ ਲੁਟੇਰਿਆਂ ਨੂੰ ਨੱਥ ਜਿਹੜੀ ਇਸੇ ਤਰ੍ਹਾਂ ਹੀ ਪਾਈ ਜਾਂਦੀ ਆ। ਸੋ ਇਹ ਦੇਖ ਸਕਦੇ ਹੋ, ਇੱਕ ਪਾਸੇ 911 ਲੱਗਿਆ ਹੋਇਆ ਵਾਹੁਣ ਤੇ ਇੱਧਰ ਇੱਕ 911 ਫਿਰਦਾ, ਇੱਕ ਕੈਂਟਰ ਫਿਰਦਾ, ਤਿੰਨ ਟਰੈਕਟਰ ਤੇ ਚੌਥੇ ਮਗਰ ਵੱਟਾਂ ਪਾਉਣ ਵਾਸਤੇ ਜੰਦਰਾ ਪਾਇਆ ਖੜਾ। ਤੇ ਦੇਖ ਸਕਦੇ ਹੋ ਤੁਸੀਂ, ਜਥੇਬੰਦੀ ਦੇ ਜੁਝਾਰੂ ਲੋਕ ਆ ਜਿਹੜੇ, ਉਹ ਵੀ ਸਾਰੇ ਇੱਥੇ ਖੜੇ ਹੋਏ ਆ। ਕਬਜ਼ਾ ਜਿਹੜਾ ਲਿਆ ਜਾ ਚੁੱਕਿਆ। ਸੋ ਵੱਡਾ ਬਦਮਾਸ਼ ਦੁਬਾਰਾ ਇਹ ਪੈਲੀ ਵੱਲ ਨੱਕ ਕਰਕੇ ਵਿਖਾਵੇ, ਐਰਕੀ ਦਾ ਛਿੱਤਰ ਮਾਰ ਕੇ ਭਜਾਇਆ, ਗਾਂਹ ਨੂੰ ਬੰਨ੍ਹ ਕੇ ਟਰੈਕਟਰ ਮਗਰ ਘੜੀਸ ਕੇ ਭਜਾਵਾਂਗੇ। ਸੋ ਇਸ ਕਰਕੇ ਇਹ ਪੈਲੀ ਆ ਜਿਹੜੀ ਜਗਸੀਰ ਸਿੰਘ ਦੀ ਹੈਗੀ, ਜਥੇਬੰਦੀ ਦਾ ਸੇਵਕ ਆ, ਤੇ ਇਸ ਕਰਕੇ ਪੈਲੀ ਤੇ ਕਿਸੇ ਚੋਰ ਲਟੇਰੇ ਦਾ ਨਾ ਅਸੀਂ ਅੱਜ ਕਬਜ਼ਾ ਹੋਣ ਦੇਵਾਂਗੇ, ਨਾ ਕੱਲ੍ਹ ਹੋਣ ਦੇਵਾਂਗੇ। ਪੰਜਾਬ ਪੁਲਿਸ ਪਹੁੰਚ ਚੁੱਕੀ ਆ। ਸੋ ਦੇਖਦੇ ਹਾਂ ਅੱਗੇ ਕਾਰਵਾਈ ਕੀ।